ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ politicalscience ਦਾ ਟੌਪਿਕ ਕਰਾਂਗੇ। politicalscience ਦਾ ਟੌਪਿਕ ਹੈਗਾ ਭਾਰਤੀ ਰਾਜਨੀਤੀ ਵਿੱਚ ਉੱਭਰਦੇ ਝੁਕਾਅ, Emerging trends in Indian politics। ਤੇ ਹਾਂਜੀ, ਉੱਭਰਦੀਆਂ ਪ੍ਰਵਿਰਤੀਆਂ ਵੀ ਕਿਹਾ ਜਾ ਸਕਦਾ ਇਹਨੂੰ, ਉੱਭਰਦੇ ਝੁਕਾਅ ਵੀ ਕਹਿੰਦੇ ਨੇ ਇਹਨੂੰ, ਠੀਕ ਹੈ। ਸੋ ਕਨਫਿਊਜ਼ ਨਹੀਂ ਹੋਣਾ। ਹਾਂਜੀ, ਪਹਿਲਾਂ ਇੰਟਰੋਡਕਸ਼ਨ ਆ। ਭਾਰਤ ਦਾ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਹੋਇਆ, ਜਿਸ ਦੇ ਰਾਹੀਂ ਭਾਰਤ ਵਿੱਚ ਲੋਕਤੰਤਰੀ ਪ੍ਰਣਾਲੀ ਦੀ ਜਿਹੜੀ ਸਥਾਪਨਾ ਕੀਤੀ ਗਈ। ਤੇ 1952 ਤੋਂ ਲੈ ਕੇ ਵਰਤਮਾਨ ਸਮੇਂ ਤੱਕ ਜਿਹੜੇ ਕਿ ਲੋਕ ਸਭਾ ਦੇ ਇੱਥੇ 16 ਲਿਖਿਆ ਹੋਇਆ, 18 ਹੋ ਗਈਆਂ ਨੇ ਵੈਸੇ, 18 ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ। ਤੇ 1952 ਤੋਂ ਲੈ ਕੇ 1967 ਤੱਕ ਸਿਰਫ ਕੇਰਲ ਰਾਜ ਨੂੰ ਛੱਡ ਕੇ ਕੇਂਦਰ ਤੇ ਰਾਜਾਂ ਵਿੱਚ ਕਾਂਗਰਸ ਦੀ ਪ੍ਰਭੂਸੱਤਾ ਰਹੀ ਹੈ, 52 ਤੋਂ ਲੈ ਕੇ 67 ਤੱਕ। 67 ਦੇ ਜਿਹੜੇ ਚੌਥੀ ਆਮ ਚੋਣਾਂ ਤੋਂ ਬਾਅਦ ਭਾਰਤੀ ਰਾਜਨੀਤੀ ਵਿੱਚ ਕਾਫੀ ਤਬਦੀਲੀ ਆਈ ਤੇ ਇਹਨਾਂ ਚੋਣਾਂ ਵਿੱਚ ਕਾਂਗਰਸ ਨੂੰ ਸੈਂਟਰ ਤੇ ਰਾਜਾਂ ਵਿੱਚ ਵਧੇਰੇ ਕਾਮਯਾਬੀ ਪ੍ਰਾਪਤ ਨਹੀਂ ਹੋਈ, ਜਿਸ ਦੇ ਫਲਸਰੂਪ ਕਈ ਰਾਜਾਂ ਵਿੱਚ ਗੈਰ ਕਾਂਗਰਸੀ ਸਰਕਾਰਾਂ ਜਿਹੜੇ ਕਿ ਬਣੀਆਂ। ਤੇ 1977 ਦੀਆਂ ਜਦੋਂ ਆਮ ਚੋਣਾਂ ਹੋਈਆਂ, ਉਸ ਤੋਂ ਬਾਅਦ ਕੇਂਦਰ ਦੇ ਵਿੱਚ ਪਹਿਲੀ ਵਾਰ ਗੈਰ ਕਾਂਗਰਸੀ ਸਰਕਾਰ ਭਾਵ ਜਨਤਾ ਪਾਰਟੀ ਦੀ ਸਰਕਾਰ ਬਣੀ, ਜਿਸ ਦੇ ਕਾਰਨ ਇੱਕ ਪਾਰਟੀ ਦੇ ਸ਼ਾਸਨ ਦੀ ਜਿਹੜੀ ਪ੍ਰਭੂਸੱਤਾ ਸੀ ਉਹ ਖਤਮ ਹੋ ਗਈ। ਤੇ ਅਕਤੂਬਰ 1999 ਦੇ ਵਿੱਚ 13ਵੀਂ ਜਿਹੜੀ ਲੋਕ ਸਭਾ ਚੋਣਾਂ ਸੀ, ਉਹਦੇ ਬਾਅਦ ਭਾਜਪਾ ਦੀ ਸਰਕਾਰ, ਭਾਜਪਾ ਦੀ ਅਗਵਾਈ ਹੇਠ ਰਾਸ਼ਟਰੀ ਜਨਤੰਤਰਿਕ ਗੱਠਜੋੜ ਦੀ ਸਰਕਾਰ ਬਣੀ ਆ। ਅਪ੍ਰੈਲ ਮਈ ਦੇ ਵਿੱਚ 2004 ਵਿੱਚ 14ਵੀਂ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, 2009 ਦੇ ਵਿੱਚ 15ਵੀਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ। ਇਸ ਤੋਂ ਬਾਅਦ ਭਾਰਤੀ ਰਾਸ਼ਟਰੀ ਕਾਂਗਰਸ ਦੀ ਅਗਵਾਈ ਹੇਠ ਯੂਨਾਈਟਿਡ ਪ੍ਰੋਗਰੈਸਿਵ ਅਲਾਇੰਸ ਦੀ ਗੱਠਜੋੜ ਸਰਕਾਰ ਬਣੀ ਆ। ਭਾਰਤ ਦੀ ਰਾਜਨੀਤੀ ਵਿੱਚ ਬਦਲਦੇ ਹੋਏ ਘਟਨਾ ਚੱਕਰ ਤੇ ਘਟਨਾਵਾਂ ਦਾ ਵਰਣਨ ਅੱਗੇ ਹੈਗਾ ਆਪਣਾ। ਹਾਂਜੀ, ਫਸਟ ਹੈਗਾ ਦਲ ਪ੍ਰਣਾਲੀ ਦਾ ਬਦਲਦਾ ਹੋਇਆ ਸਰੂਪ, Changing nature of party system। 1977 ਦੀਆਂ ਜਿਹੜੀਆਂ ਆਮ ਚੋਣਾਂ ਤੋਂ ਬਾਅਦ ਪਹਿਲੀ ਵਾਰ ਸੈਂਟਰ ਦੇ ਵਿੱਚ ਜਿਹੜੀ ਕਿ ਗੈਰ ਕਾਂਗਰਸੀ ਜਾਂ ਜਨਤਾ ਪਾਰਟੀ ਦੀ ਸਰਕਾਰ ਬਣੀ। ਜਨਤਾ ਪਾਰਟੀ ਦਾ ਗਠਨ ਚਾਰ ਰਾਜਨੀਤਿਕ ਦਲਾਂ ਨੇ ਮਿਲ ਕੇ ਕੀਤਾ ਸੀ, ਮਤਲਬ ਕਿ ਚਾਰ ਦਲ ਮਿਲ ਕੇ, ਜਨਤਾ ਪਾਰਟੀ ਰਾਜਨੀਤਿਕ ਦਲਾਂ ਨੇ ਮਿਲ ਕੇ ਗਠਨ ਕੀਤਾ ਤੇ ਜਨਤਾ ਪਾਰਟੀ ਨੇ 5 ਸਾਲ ਤੱਕ ਸ਼ਾਸਨ ਨਹੀਂ ਕਰ ਸਕੀ। ਅਕਤੂਬਰ 1989, 1991, 1996 ਤੇ 1998 ਦੀ ਆਮ ਲੋਕ ਸਭਾ ਚੋਣਾਂ ਵਿੱਚ ਕਿਸੇ ਵੀ ਦਲ ਨੂੰ ਸਪਸ਼ਟ ਬਹੁਮਤ ਹਾਸਲ ਨਹੀਂ ਹੋਇਆ, ਜਿਸ ਕਰਕੇ ਚੌਥੀ ਵਾਰੀ ਘੱਟ ਗਿਣਤੀ ਦੀ ਸਰਕਾਰ ਬਣੀ, ਜਿਨ੍ਹਾਂ ਨੂੰ ਆਪਣੀ ਹੋਂਦ ਲਈ ਵੱਖ-ਵੱਖ ਦਲਾਂ ਉੱਤੇ ਡਿਪੈਂਡ ਰਹਿਣਾ ਪਿਆ। ਤੇ 2004 ਤੋਂ 9 ਵਿੱਚ ਹੋਈਆਂ ਲੋਕ ਸਭਾ ਦੇ ਚੋਣਾਂ ਦੇ ਬਾਅਦ ਘੱਟ ਗਿਣਤੀ ਦੀ ਸਰਕਾਰ ਬਣੀ ਹੈ। ਇਹਨਾਂ ਕਾਰਨ ਹੀ ਲਟਕਵੀਂ ਸਰਕਾਰ ਜਿਹੜੀ ਕਿ ਹੰਗ ਪਾਰਲੀਮੈਂਟ ਦਾ ਵਿਕਾਸ ਹੁੰਦਾ ਉਦੇ ਹੋਇਆ। ਇਸ ਤੋਂ ਸਪਸ਼ਟ ਹੈ ਕਿ ਭਾਰਤ ਦੇ ਵਿੱਚ ਦਲ ਪ੍ਰਣਾਲੀ ਦੇ ਸਰੂਪ ਦੇ ਵਿੱਚ ਤਬਦੀਲੀ ਆਈ ਹੈ।
ਸੈਕਿੰਡ ਹੈਗਾ ਸ਼ਕਤੀਸ਼ਾਲੀ ਵਿਰੋਧੀ ਦਲ ਦਾ ਉਦੇ, Rise of powerful opposition party। 1977 ਦੀਆਂ ਆਮ ਚੋਣਾਂ ਤੋਂ ਬਾਅਦ ਸੈਂਟਰ ਦੇ ਵਿੱਚ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਬਣਦੀ ਹੈ, ਸੈਂਟਰ ਦੇ ਵਿੱਚ ਜਨਤਾ ਪਾਰਟੀ ਦੀ, ਤਾਂ ਜਨਤਾ ਪਾਰਟੀ ਨੂੰ ਸਪਸ਼ਟ ਬਹੁਮਤ ਪ੍ਰਾਪਤ ਹੋਇਆ ਤੇ ਕਾਂਗਰਸ ਨੂੰ ਸਿਰਫ 153 ਸੀਟਾਂ ਮਿਲੀਆਂ। ਤੁਸੀਂ ਹੁਣ ਕਰੰਟ ਵਾਲੀ ਜਿਹੜੀ ਕਿ ਐਗਜ਼ਾਮਪਲਸ ਵੀ ਦੇ ਸਕਦੇ ਹੋ। ਕਾਂਗਰਸ ਦੀ ਇਸ ਹਾਰ ਨਾਲ ਸੈਂਟਰ ਦੇ ਵਿੱਚ ਪਹਿਲੀ ਵਾਰ ਸੰਗਠਿਤ ਵਿਰੋਧੀ ਦਲ ਦਾ ਉਦੇ ਹੋਇਆ ਤੇ 22 ਮਾਰਚ 1900। ਅੱਗੇ ਹੈਗਾ ਦਲ ਬਦਲੀ ਦੀ ਰਾਜਨੀਤੀ, ਪੋਲਿਟਿਕਸ ਆਫ ਡਿਫੈਕਸ਼ਨਸ। ਦਲ ਬਦਲ ਨੇ ਕੇਂਦਰ, ਸੈਂਟਰ ਤੇ ਰਾਜਾਂ ਦੀ ਜਿਹੜੀ ਸਿਆਸਤ ਆ ਤੇ ਸ਼ਾਸਨ ਦੇ ਵਿੱਚ ਅਸਥਿਰਤਾ ਲਿਆ ਦਿੱਤੀ ਆ, ਠੀਕ ਹੈ, ਮਤਲਬ ਕਿ ਸਾਰੀ ਚੀਜ਼ ਟੈਂਪਰੇਰੀ ਕਰ ਦਿੱਤੀ ਆ, ਜਿਸ ਨਾਲ ਭਾਰਤੀ ਲੋਕਤੰਤਰ ਨੂੰ ਖਤਰਾ ਪੈਦਾ ਹੋ ਗਿਆ। ਚੌਥੀ ਜਿਹੜੀ ਆਮ ਚੋਣਾਂ ਤੋਂ ਬਾਅਦ ਤਾਂ ਰਾਜਾਂ ਵਿੱਚ ਦਲ ਬਦਲੀ ਦੀਆਂ ਅਨੇਕਾਂ ਉਦਾਹਰਨਾਂ ਮਿਲਦੀਆਂ ਨੇ, ਜਿਹਦੇ ਕਾਰਨ ਐਵੇਂ ਲੱਗਦਾ ਕਿ ਭਾਰਤ ਵਿੱਚ ਸੰਸਦੀ ਸ਼ਾਸਨ ਪ੍ਰਣਾਲੀ ਚੱਲ ਨਹੀਂ ਸਕੇਗੀ। ਦਲ ਬਦਲ ਦੇ ਕਾਰਨ ਤਾਂ ਭਾਰਤੀ ਸਿਆਸਤ ਦੇ ਸ਼ਬਦਕੋਸ਼ ਵਿੱਚ ਆਇਆ ਰਾਮ ਗਿਆ ਰਾਮ ਨਾਂ ਦਾ ਸ਼ਬਦ ਜੁੜ ਗਿਆ। ਦਸੰਬਰ 1993 ਦੇ ਵਿੱਚ ਸੈਂਟਰ ਦੀ ਕਾਂਗਰਸ ਸਰਕਾਰ ਨੇ ਦਲ ਬਦਲੀ ਰਾਹੀਂ ਹੀ ਲੋਕ ਸਭਾ ਵਿੱਚ ਬਹੁਮਤ ਪ੍ਰਾਪਤ ਕੀਤਾ ਤੇ ਹੁਣ ਵੀ ਦਲ ਬਦਲੀ ਦੇ ਕਈ ਉਦਾਹਰਨਾਂ ਆਪਾਂ ਨੂੰ ਮਿਲਦੀਆਂ ਰਹਿੰਦੀਆਂ ਨੇ। ਅਗਲਾ ਹੈਡਿੰਗ ਹੈਗਾ, ਸਭ ਤੋਂ ਪਹਿਲਾਂ ਸਟੂਡੈਂਟਸ ਤੁਸੀਂ ਹੈਡਿੰਗ ਯਾਦ ਕਰਿਆ ਕਰੋ, ਰਾਜਨੀਤੀ ਵਿੱਚ ਜਾਤੀਵਾਦ ਦੀ ਭੂਮਿਕਾ, Role of casteism in politics। ਭਾਰਤੀ ਰਾਜਨੀਤੀ ਵਿੱਚ ਜਾਤੀਵਾਦ ਇੱਕ ਮਹੱਤਵਪੂਰਨ ਤੇ ਨਿਰਣਾਇਕ ਤੱਤ ਰਿਹਾ। ਆਜ਼ਾਦੀ ਤੋਂ ਬਾਅਦ ਜਾਤੀ ਦਾ ਪ੍ਰਭਾਵ ਘੱਟ ਹੋਣ ਦੀ ਬਜਾਏ ਬਹੁਤ ਜ਼ਿਆਦਾ ਵਧਿਆ, ਜਿਹੜਾ ਕਿ ਰਾਸ਼ਟਰੀ ਏਕਤਾ ਲਈ ਇੱਕ ਘਾਤਕ ਆ। ਜੈ ਪ੍ਰਕਾਸ਼ ਨਾਰਾਇਣ ਨੇ ਇੱਕ ਵਾਰ ਆਖਿਆ ਸੀ ਕਿ ਭਾਰਤ ਵਿੱਚ ਜਾਤੀ ਇੱਕ ਮਹੱਤਵਪੂਰਨ ਰਾਜਨੀਤਿਕ ਦਲ ਆ। ਭਾਰਤ ਵਿੱਚ ਜਾਤੀ ਇੱਕ ਮਹੱਤਵਪੂਰਨ ਰਾਜਨੀਤਿਕ ਦਲ ਆ। ਹਰਿਆਣਾ ਦੀਆਂ ਚੋਣਾਂ ਵਿੱਚ ਅਕਸਰ ਇਹ ਨਾਅਰਾ ਸੁਣਾਈ ਦਿੰਦਾ ਕਿ ਜਾਟ ਦੀ ਬੇਟੀ ਜਾਟ ਨੂੰ, ਜਾਟ ਦੀ ਵੋਟ ਜਾਟ ਨੂੰ। ਅੱਜ ਭਾਰਤ ਦੇ ਮੁੱਖ ਰਾਜ ਜਾਤੀਵਾਦੀ ਰਾਜਨੀਤੀ ਤੋਂ ਪ੍ਰਭਾਵਿਤ ਨੇ। ਅੱਗੇ ਹੈਗਾ ਬਹੁ ਦਲ ਪ੍ਰਣਾਲੀ ਦੇ ਨਾਲ ਨਾਲ ਫਿਰਕੂ ਦਲਾਂ ਦੀ ਹੋਂਦ, Existence of communal parties with multi party system। Bharat ਵਿੱਚ ਫਰਾਂਸ ਦੀ ਤਰ੍ਹਾਂ ਬਹੁਦਲ ਪ੍ਰਣਾਲੀ ਨੂੰ ਵੀ ਅਪਣਾਇਆ ਗਿਆ। 2014 ਵਿੱਚ ਚੋਣ ਆਯੋਗ ਨੇ 6 ਰਾਸ਼ਟਰੀ ਦਲਾਂ ਤੇ 54 ਰਾਜ ਪੱਧਰ ਤੇ ਦਲਾਂ ਨੂੰ ਮਾਨਤਾ ਦਿੱਤੀ। ਇਹਨਾਂ ਦਲਾਂ ਤੋਂ ਇਲਾਵਾ ਭਾਰਤ ਵਿੱਚ ਫਿਰਕੂ ਸੰਪਰਦਾਇਕ ਦਲ ਵੀ ਮਿਲਦੇ ਨੇ। ਨੈਕਸਟ ਹੈਗਾ 6th point, ਸਰਕਾਰ ਦੇ ਗਠਨ ਵਿੱਚ ਆਜ਼ਾਦ ਮੈਂਬਰਾਂ ਦੀ ਭੂਮਿਕਾ। ਭਾਰਤ ਵਿੱਚ ਬਹੁਦਲ ਪ੍ਰਣਾਲੀ ਹੋਣ ਦੇ ਨਾਲ ਨਾਲ ਸੰਸਦ ਤੇ ਰਾਜ ਵਿਧਾਨ ਸਭਾਵਾਂ ਦੇ ਵਿੱਚ ਆਜ਼ਾਦ ਮੈਂਬਰਾਂ ਦੀ ਗਿਣਤੀ ਵੀ ਕਾਫੀ ਮਿਲਦੀ ਆ ਤੇ ਆਜ਼ਾਦ ਮੈਂਬਰ ਸਿਹਤਮੰਦ ਪ੍ਰਜਾਤੰਤਰ ਦੇ ਹਿੱਤ ਦੇ ਵਿੱਚ ਨਹੀਂ ਹਨ। ਦਲ ਬਦਲੀ ਦੇ ਲਈ ਆਜ਼ਾਦ ਮੈਂਬਰ ਕਾਫੀ ਹੱਦ ਤੱਕ ਜ਼ਿੰਮੇਵਾਰ ਨੇ। ਅੱਗੇ ਹੈਗਾ ਚੋਣਾਂ ਵਿੱਚ ਹਿੰਸਾ ਦੀ ਵਰਤੋਂ, Use of violence in elections। Bharat ਵਿੱਚ ਚੋਣਾਂ ਵਿੱਚ ਕੁਝ ਸਿਆਸੀ ਦਲ ਆਪਣੇ ਰਾਜਨੀਤਿਕ ਉਦੇਸ਼ਾਂ ਦੀ ਪ੍ਰਾਪਤੀ ਦੇ ਲਈ ਹਿੰਸਕ ਸਾਧਨਾਂ ਦੀ ਵਰਤੋਂ ਕਰਦੇ ਨੇ। ਕੁਝ ਰਾਜਾਂ ਵਿੱਚ ਚੋਣਾਂ ਦੇ ਸਮੇਂ ਵੱਡੇ ਪੈਮਾਨੇ ਉੱਤੇ ਸਿਆਸੀ ਕਤਲ ਕੀਤੇ ਜਾਂਦੇ ਨੇ। ਇਹਨਾਂ ਵਿੱਚ ਬਿਹਾਰ, ਆਂਧਰਾ ਪ੍ਰਦੇਸ਼, ਪੰਜਾਬ, ਹਰਿਆਣਾ, ਅਸਾਮ, ਮਹਾਰਾਸ਼ਟਰ ਆਦਿ। ਹਾਂਜੀ, ਅੱਗੇ ਹੈਗਾ ਨੰਬਰ 8, ਭਾਰਤੀ ਰਾਜਨੀਤੀ ਦਾ ਅਪਰਾਧੀਕਰਨ ਹੋਣਾ, Criminalizations of Indian politics. ਆਜ਼ਾਦੀ ਤੋਂ ਬਾਅਦ ਹੌਲੀ ਹੌਲੀ ਭਾਰਤੀ ਸਿਆਸਤ ਵਿੱਚ ਅਪਰਾਧੀ ਬਿਰਤੀ ਦੇ ਲੋਕਾਂ ਦੀ ਸ਼ਮੂਲੀਅਤ ਹੁੰਦੀ ਜਾ ਰਹੀ ਹੈ। ਇੱਕ ਅਨੁਮਾਨ ਦੇ ਅਨੁਸਾਰ ਉੱਤਰ ਪ੍ਰਦੇਸ਼ ਦੀ ਵਿਧਾਨ ਸਭਾ ਵਿੱਚ ਲਗਭਗ 200 ਵਿਧਾਇਕ ਸਿਆਸੀ ਪਾਰਟੀ ਅਪਰਾਧੀ ਬਿਰਤੀ ਦੇ ਨੇ। ਨੰਬਰ 9, ਰਾਜਨੀਤਿਕ ਦਲਾਂ ਅੰਦਰ ਲੋਕਤੰਤਰ ਦੀ ਘਾਟ ਆ, Lack of democracy within the political parties. ਭਾਰਤੀ ਸਿਆਸੀ ਦਲਾਂ ਦਾ ਅੰਦਰੂਨੀ ਢਾਂਚਾ ਲੋਕਤੰਤਰੀ ਸਿਧਾਂਤਾਂ ਉੱਤੇ ਆਧਾਰਿਤ ਨਹੀਂ ਹੈਗਾ। ਸਿਧਾਂਤਿਕ ਰੂਪ ਦੇ ਵਿੱਚ ਰਾਜਨੀਤਿਕ ਦਲਾਂ ਦਾ ਅੰਦਰੂਨੀ ਢਾਂਚਾ ਲੋਕਤੰਤਰੀ ਸਿਧਾਂਤਾਂ ਉੱਤੇ ਆਧਾਰਿਤ ਹੈ, ਪਰ ਅਸਲ ਦੇ ਵਿੱਚ ਸਿਆਸੀ ਦਲਾਂ ਵਿੱਚ ਲੋਕਤੰਤਰ ਨਹੀਂ ਮਿਲਦਾ। ਸਿਆਸੀ ਦਲਾਂ ਦੀ ਆਪਣੀ ਜਥੇਬੰਦਕ ਚੋਣਾਂ ਸਾਲਾਵਧੀ ਨਹੀਂ ਹੁੰਦੀਆਂ। ਅੱਗੇ ਹੈਗਾ ਸੱਤਾ ਰੂੜ ਸਰਕਾਰ ਨੂੰ ਅਸੰਤੁਸ਼ਟਤਾ ਤੋਂ ਖਤਰਾ। ਹਾਂਜੀ, Dissidents are danger for ruling party. ਭਾਰਤੀ ਰਾਜਨੀਤੀ ਵਿੱਚ ਇੱਕ ਬਿਰਤੀ ਅਸੰਤੁਸ਼ਟ ਗੁੱਟਾਂ ਦਾ ਉਦੇ ਹੋਣਾ। 1967 ਈਸਵੀ ਦੇ ਵਿੱਚ, 1967 ਈਸਵੀ ਤੱਕ ਕਾਂਗਰਸ ਵਿੱਚ ਕੋਈ ਵੀ ਅਸੰਤੁਸ਼ਟ ਗੁੱਟ ਨਹੀਂ ਮਿਲਦਾ ਸੀ, ਪਰ ਹੌਲੀ ਹੌਲੀ ਇਸ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਗਈ। ਅਸੰਤੁਸ਼ਟ ਗੁੱਟਾਂ ਦੇ ਕਾਰਨ ਹੀ 1979 ਈਸਵੀ ਦੇ ਵਿੱਚ ਜਨਤਾ ਪਾਰਟੀ, 1990 ਈਸਵੀ ਦੇ ਵਿੱਚ ਰਾਸ਼ਟਰੀ ਮੋਰਚੇ ਦੀਆਂ ਸਰਕਾਰਾਂ ਦਾ ਪਤਨ ਹੋਇਆ। ਅਕਸਰ ਸਾਰੇ ਰਾਜਾਂ ਵਿੱਚ ਕਾਂਗਰਸ ਦੇ ਸ਼ਾਸਕ ਦਲਾਂ ਅੰਦਰ ਦੋ ਗੁੱਟ ਮਿਲਦੇ ਨੇ, ਇੱਕ ਸੱਤਾ ਰੂੜ ਤੇ ਦੂਜਾ ਅਸੰਤੁਸ਼ਟ ਗੁੱਟ। ਨੈਕਸਟ ਹੈਗਾ ਗੈਰ ਸਿਧਾਂਤਿਕ ਚੋਣ ਗੱਠਜੋੜ, ਅਨਪ੍ਰਿੰਸੀਪਲਡ ਇਲੈਕਸ਼ਨ ਕੋਲੀਏਸ਼ਨਸ। ਹਾਂਜੀ, ਭਾਰਤੀ ਰਾਜਨੀਤੀ ਪ੍ਰਣਾਲੀ ਵਿੱਚ ਇੱਕ ਮੁੱਖ ਰੁਝਾਨ ਗੈਰ ਸਿਧਾਂਤਿਕ ਚੋਣ ਗੱਠਜੋੜ ਦਾ ਹੋਣਾ। ਅਕਸਰ ਸਾਰੇ ਸਿਆਸੀ ਦਲ ਆਪਣੇ ਹਿੱਤਾਂ ਦੀ ਪੂਰਤੀ ਲਈ ਸਿਧਾਂਤਹੀਨ ਸਮਝੌਤੇ ਕਰਨ ਲਈ ਤਿਆਰ ਰਹਿੰਦੇ ਨੇ। ਨੈਕਸਟ ਹੈਗਾ ਸਿਆਸੀ ਦਲਾਂ ਵਿੱਚ ਅਨੁਸ਼ਾਸਨ ਦੀ ਘਾਟ, Lack of discipline in political parties. ਜ਼ਿਆਦਾਤਰ ਪਾਰਟੀ ਵਿੱਚ ਅਨੁਸ਼ਾਸਨ ਦੀ ਘਾਟ ਆ ਤੇ ਅਨੁਸ਼ਾਸਨ ਨੂੰ ਕੋਈ ਮਹੱਤਵ ਨਹੀਂ ਦਿੱਤਾ ਜਾਂਦਾ। ਦਲਾਂ ਦੇ ਮੈਂਬਰ ਆਪਣੇ ਸਵਾਰਥਾਂ ਦੀ ਪੂਰਤੀ ਲਈ ਦਲ ਦੇ ਅਨੁਸ਼ਾਸਨ ਦੀ ਪਰਵਾਹ ਨਹੀਂ ਕਰਦੇ। ਅਨੁਸ਼ਾਸਨ ਦੀ ਘਾਟ ਦੇ ਕਾਰਨ ਹੀ ਦਲ ਬਦਲੀ ਨੂੰ ਉਤਸ਼ਾਹ ਮਿਲਦਾ। ਨੈਕਸਟ ਹੈਗਾ ਭਾਰਤੀ ਰਾਜਨੀਤੀ ਵਿੱਚ ਬਜ਼ੁਰਗ ਨੇਤਾਵਾਂ ਦੀ ਪ੍ਰਤੀਨਿਧਤਾ। ਭਾਰਤੀ ਰਾਜਨੀਤੀ ਵਿੱਚ ਇੱਕ ਪ੍ਰਮੁੱਖ ਰੁਝਾਨ ਪੈਦਾ ਹੋਇਆ, ਹਾਂਜੀ, Representativeness of senior leaders in Indian politics. ਭਾਰਤੀ ਰਾਜਨੀਤੀ ਵਿੱਚ ਇੱਕ ਪ੍ਰਮੁੱਖ ਰੁਝਾਨ ਪੈਦਾ ਹੋਇਆ ਕਿ ਉਹ ਰਾਜਨੀਤਿਕ ਦਲਾਂ ਦੇ ਉੱਚ ਅਹੁਦਿਆਂ ਉੱਤੇ ਬਜ਼ੁਰਗ ਨੇਤਾਵਾਂ ਦੀ ਪ੍ਰਤੀਨਿਧਤਾ ਹੈ। ਲਗਭਗ ਸਾਰੇ ਰਾਜਨੀਤਿਕ ਦਲਾਂ ਦੇ ਮੁੱਖ ਅਹੁਦਿਆਂ ਉੱਤੇ ਮੁੱਖ ਨੇਤਾ 70 ਸਾਲ ਦੀ ਉਮਰ ਤੋਂ ਉੱਪਰ ਦੇ ਨੇ ਤੇ ਇਹ ਰਾਜਨੀਤਿਕ ਨੇਤਾ ਭਾਰਤੀ ਰਾਜਨੀਤੀ ਨੂੰ ਬਹੁਤ ਪ੍ਰਭਾਵਿਤ ਕਰਦੇ ਨੇ। ਅੱਗੇ ਹੈਗਾ ਤਤਕਾਲੀ ਘਟਨਾਵਾਂ ਦਾ ਭਾਰਤੀ ਰਾਜਨੀਤੀ ਤੇ ਪ੍ਰਭਾਵ। ਭਾਰਤੀ ਰਾਜਨੀਤੀ ਨੂੰ ਤਤਕਾਲੀ ਘਟਨਾਵਾਂ ਨੇ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ। Influence of current events. ਚੋਣਾਂ ਦੇ ਦਿਨਾਂ ਵਿੱਚ ਕਿਸੇ ਨਾ ਕਿਸੇ ਪਾਰਟੀ ਦੇ ਮੁੱਖ ਨੇਤਾ ਦੇ ਕਤਲ ਨੇ ਭਾਰਤੀ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਤੇ ਉਹਨਾਂ ਨੂੰ ਉਸ ਦਲ ਦੇ ਪੱਖ ਵਿੱਚ ਵੋਟ ਪਾਉਣ ਲਈ ਪ੍ਰੇਰਿਤ ਕੀਤਾ। 1984 ਈਸਵੀ ਦੇ ਚੋਣਾਂ ਵਿੱਚ ਕਾਂਗਰਸ ਨੂੰ ਬਹੁਤ ਭਾਰੀ ਕਾਮਯਾਬੀ ਮਿਲੀ ਸੀ, ਕਿਉਂਕਿ ਲੋਕਾਂ ਨੇ ਸ਼੍ਰੀਮਤੀ ਇੰਦਰਾ ਗਾਂਧੀ ਦੀ ਹੱਤਿਆ ਹੋਣ ਕਾਰਨ ਹਮਦਰਦੀ ਕਰਕੇ ਕਾਂਗਰਸ ਦੇ ਹੱਕ ਵਿੱਚ ਵੋਟਾਂ ਪਾਈਆਂ ਤੇ 1991 ਦੇ ਚੋਣਾਂ ਨੂੰ ਸ਼੍ਰੀ ਰਾਜੀਵ ਗਾਂਧੀ ਦੀ ਹੱਤਿਆ ਨੇ ਬਹੁਤ ਪ੍ਰਭਾਵਿਤ ਕੀਤਾ। ਅੱਗੇ ਹੈਗਾ 15, ਪ੍ਰਦੇਸ਼ਿਕ ਦਲਾਂ ਦੀ ਭੂਮਿਕਾ, ਰੋਲ ਆਫ ਰੀਜਨਲ ਪਾਰਟੀਜ਼। ਭਾਰਤੀ ਰਾਜਨੀਤੀ ਵਿੱਚ ਇੱਕ ਹੋਰ ਵੀ ਝੁਕਾਅ ਉੱਭਰ ਕੇ ਸਾਹਮਣੇ ਆਇਆ।
ਤੇ ਉਹ ਹੈਗਾ ਕੇਂਦਰੀ ਰਾਜਨੀਤੀ ਵਿੱਚ ਪ੍ਰਦੇਸ਼ਿਕ ਦਲਾਂ ਦੀ ਭੂਮਿਕਾ। 2014 ਵਿੱਚ ਚੋਣ ਆਯੋਗ ਨੇ 54 ਦਲਾਂ ਨੂੰ ਰਾਜ ਪੱਧਰੀ ਦਲਾਂ ਦੇ ਤੌਰ 'ਤੇ ਮਾਨਤਾ ਦਿੱਤੀ, ਜਿਸ ਦੇ ਵਿੱਚ ਅਸਮ ਗਣ ਪ੍ਰੀਸ਼ਦ, ਨੈਸ਼ਨਲ ਕਾਨਫਰੰਸ, ਅਕਾਲੀ ਦਲ, Anna DMK, Telugu Desam, Sikkim Democratic Front, Manipur People's Party, Bengal Congress, Jharkhand Party। ਲੋਕ ਸਭਾ ਦੇ ਚੋਣਾਂ ਵਿੱਚ ਲਗਭਗ ਸਾਰੇ ਰਾਜਨੀਤਿਕ ਦਲ ਖੇਤਰੀ ਦਲਾਂ ਦੇ ਨਾਲ ਮੌਕਾਪ੍ਰਸਤ ਸਮਝੌਤੇ ਕਰਦੇ ਨੇ। ਨੈਕਸਟ ਹੈਗਾ ਰਾਸ਼ਟਰੀ ਸਮੱਸਿਆਵਾਂ ਦੀ ਥਾਂ 'ਤੇ ਖੇਤਰੀ ਸਮੱਸਿਆਵਾਂ ਉੱਤੇ ਜ਼ੋਰ, Emphasis of regional problem rather than national problems। ਭਾਰਤੀ ਰਾਜਨੀਤੀ ਦਾ ਇੱਕ ਹੋਰ ਝੁਕਾਅ ਇਹ ਹੈ ਕਿ 1971 ਦੇ ਚੋਣਾਂ ਤੋਂ ਬਾਅਦ ਪ੍ਰਚਾਰ ਮੁਹਿੰਮ ਦੇ ਵਿੱਚ ਅਕਸਰ ਰਾਸ਼ਟਰੀ ਵਿਸ਼ਿਆਂ ਨੂੰ ਪਿੱਛੇ ਛੱਡ ਕੇ ਖੇਤਰੀ ਸਮੱਸਿਆਵਾਂ 'ਤੇ ਜ਼ੋਰ ਦਿੱਤਾ ਜਾਣ ਲੱਗਿਆ। ਸਮੇਂ ਦੇ ਨਾਲ ਰਾਸ਼ਟਰੀ ਵਿਸ਼ਿਆਂ ਦੀ ਥਾਂ 'ਤੇ ਖੇਤਰੀ ਸਮੱਸਿਆ ਉੱਤੇ ਵਧੇਰੇ ਧਿਆਨ ਦਿੱਤਾ ਗਿਆ। ਪ੍ਰਦੇਸ਼ਿਕ ਦਲ ਰਾਸ਼ਟਰੀ ਹਿੱਤਾਂ ਵਿੱਚ ਨਾ ਸੋਚ ਕੇ ਆਪਣੇ ਦਲ ਅਤੇ ਖੇਤਰੀ ਦੇ ਹਿੱਤਾਂ ਨੂੰ ਜ਼ਿਆਦਾ ਮਹੱਤਤਾ ਦਿੰਦੇ ਨੇ। ਨੈਕਸਟ ਹੈਗਾ ਰਾਜਨੀਤੀ ਵਿੱਚ ਭ੍ਰਿਸ਼ਟਾਚਾਰ, ਕਰਪਸ਼ਨ ਇਨ ਪੋਲੀਟਿਕਸ। 1967 ਤੋਂ ਬਾਅਦ ਦੀ ਰਾਜਨੀਤੀ ਵਿੱਚ ਭ੍ਰਿਸ਼ਟਾਚਾਰ ਨੇ ਆਪਣੀ ਥਾਂ ਬਣਾ ਲਈ। ਸ਼੍ਰੀਮਤੀ ਇੰਦਰਾ ਗਾਂਧੀ ਨੇ 1980 ਦੇ ਆਪਣੇ ਚੋਣ ਮਨੋਰਥ ਪੱਤਰ ਵਿੱਚ ਭਾਰਤ ਵਿੱਚੋਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਗੱਲ ਕਹੀ ਸੀ। ਅੱਜ ਰਾਜਨੀਤੀ ਵਿੱਚ ਭ੍ਰਿਸ਼ਟਾਚਾਰ ਦਾ ਬਹੁਤ ਜ਼ਿਆਦਾ ਬੋਲਬਾਲਾ ਤੇ ਅਕਸਰ ਸਾਰੇ ਸਿਆਸੀ ਦਲ ਚੋਣਾਂ ਦੇ ਮੌਕੇ 'ਤੇ ਇੱਕ ਦੂਜੇ ਉੱਤੇ ਭ੍ਰਿਸ਼ਟਾਚਾਰ ਦਾ ਦੋਸ਼ ਲਾਉਂਦੇ ਨੇ ਤੇ ਸਿਆਸਤਦਾਨ ਚੋਣ ਜਿੱਤਣ ਦੇ ਲਈ ਅਕਸਰ ਭ੍ਰਿਸ਼ਟ ਸਾਧਨਾਂ ਦੀ ਵਰਤੋਂ ਕਰਦੇ ਨੇ। ਮੰਤਰੀ ਪਦ ਉੱਤੇ ਨਿਯੁਕਤ ਉਮੀਦਵਾਰ ਆਪਣੇ ਅਹੁਦੇ ਅਤੇ ਸਰਕਾਰੀ ਮਸ਼ੀਨਰੀ ਦੀ ਗਲਤ ਵਰਤੋਂ ਕਰਦੇ ਨੇ ਤੇ ਚੋਣਾਂ ਦੇ ਸਮੇਂ ਸ਼ਾਸਕ ਦਲ ਵੱਲੋਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਦੀ ਅਕਸਰ ਸਾਰੇ ਵਿਰੋਧੀ ਦਲ ਆਲੋਚਨਾ ਕਰਦੇ ਨੇ। ਸੋ ਇਹ ਸੀ ਜਿਹੜਾ ਕਿ ਤੁਹਾਡਾ ਟੌਪਿਕ ਉੱਭਰਦੇ ਉਭਾਰ, ਠੀਕ ਹੈ, ਜਾਂ ਪ੍ਰਵਿਰਤੀਆਂ ਭਾਰਤੀ ਸਿਆਸਤ ਦੇ ਵਿੱਚ, ਭਾਰਤੀ ਰਾਜਨੀਤੀ ਵਿੱਚ ਕਿਹੜੇ ਕਿਹੜੇ ਉੱਭਰਦੀਆਂ ਪ੍ਰਵਿਰਤੀਆਂ ਨੇ ਜਾਂ ਝੁਕਾਅ ਨੇ। ਸੋ ਕਾਫੀ ਆਪਣੇ ਕੁਐਸਚਨ ਅਪਲੋਡ ਕਰ ਰੱਖੇ ਨੇ, ਤੁਸੀਂ ਵੀਡੀਓਜ਼ ਨੂੰ ਜ਼ਰੂਰ ਵਾਚ ਕਰੋ। ਪਲੇਲਿਸਟ ਮੈਂ ਜਿਹੜੀ ਕਿ ਹੈਗੀ ਉਹ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ, ਉਸ ਦੇ ਵਿੱਚ ਤੁਹਾਨੂੰ politicalscience ਦੇ ਹੋਰ ਟੌਪਿਕ ਮਿਲ ਜਾਣਗੇ ਤੇ ਪ੍ਰੀਵੀਅਸ ਈਅਰ ਕੁਐਸਚਨਸ ਜਿਹੜੇ ਵਾਰ-ਵਾਰ ਇੰਪੋਰਟੈਂਟ ਆਏ ਹੋਏ ਨੇ, ਤੁਹਾਨੂੰ ਸਾਰੇ ਮਿਲ ਜਾਣਗੇ। ਸੋ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਰਹੇ ਤੇ ਮੈਂ ਤੁਹਾਡੇ ਲਈ ਵੱਧ ਤੋਂ ਵੱਧ ਵੀਡੀਓਜ਼ ਨੂੰ ਲੈ ਕੇ ਆਇਆ ਕਰਾਂ। ਸੋ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thanks.